ਪੰਚਾਇਤੀ ਜ਼ਮੀਨਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਲਗਾਤਾਰ ਪੰਚਾਇਤੀ ਜ਼ਮੀਨਾਂ ਛੁਡਵਾਈਆਂ ਜਾ ਰਿਹਾ ਹੈ। ਪੰਜਾਬ ਸਰਕਾਰ ਔਰ ਕੁਝ ਪਿੰਡਾਂ, ਸਾਰੇ ਪਿੰਡਾਂ ਤਕਰੀਬਨ ਮੰਨਣਾ ਹੈ ਕਿ ਜੇਕਰ ਪੰਚਾਇਤੀ ਜ਼ਮੀਨ ਛੁਡਾਈ ਜਾਂਦੀ ਹੈ ਤਾਂ ਪਿੰਡ ਦੀ ਆਮਦਨ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਊਗਾ। ਪਰ ਇਸ ਦੇ ਉਲਟ ਕੁਝ ਪਿੰਡਾਂ ਦੇ ਕੁਝ ਅਲੱਗ ਸਵਾਲ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਪੰਚਾਇਤੀ ਜ਼ਮੀਨ ਹੈ ਉਹ ਗੌਰਮੈਂਟ ਪੰਜਾਬ ਸਰਕਾਰ ਹੈ, ਪੰਚਾਇਤ ਤਾਂ ਛਡਾਵੇ, ਪਰ ਨਾਲ ਜੋ ਸਾਡੀਆਂ ਜ਼ਮੀਨਾਂ ਪਈਆਂ ਨੇ ਉਸ ਤੇ ਵੀ ਸਾਨੂੰ ਖਦਸ਼ਾ ਹੈ ਕਿ ਉਹ ਵੀ ਜ਼ਮੀਨ ਤੇ ਕਬਜ਼ਾ ਹੋਵੇਗਾ। ਤਾਂ ਨਕੋਦਰ ਦੇ ਨਜ਼ਦੀਕ ਪਿੰਡ ਸੀਹੋਵਾਲ ਦੀਆਂ ਤਸਵੀਰਾਂ ਨੇ। ਬਹੁਤ ਸਾਰੇ ਪਿੰਡ ਵਾਸੀ ਇਕੱਠੇ ਹੋਏ ਸੀ। ਅੱਜ ਇੱਥੇ ਜੋ ਵਿਭਾਗ ਸੀ ਉਸਨੇ ਪਹੁੰਚਣਾ ਸੀ, ਪਰ ਉਹ ਕਿਸੇ ਵਜ੍ਹਾ ਕਰਕੇ ਨਹੀਂ ਪਹੁੰਚਿਆ ਜੋ ਸੁਣਨ ਦੇ ਵਿੱਚ ਆ ਰਿਹਾ। ਪਰ ਕੁਝ ਲੋਕ ਫਿਰ ਵੀ ਇੱਥੇ ਨੇ, ਹੁਣ ਪੰਚਾਇਤ ਮੈਂਬਰ ਹੈ ਔਰ ਜਿਹਨਾਂ ਦੀ ਜ਼ਮੀਨ ਉਹ ਵੀ ਵੀਰ ਮੇਰੇ ਨਾਲ ਹੈ, ਗੱਲਬਾਤ ਕਰਾਂਗੇ। ਸਰ, ਅੱਜ ਪ੍ਰਸ਼ਾਸਨ ਪਹੁੰਚਣਾ ਸੀਗਾ, ਪ੍ਰਸ਼ਾਸਨ ਨਹੀਂ ਪਹੁੰਚਿਆ, ਪਰ ਫਿਰ ਵੀ ਤੁਸੀਂ ਅੱਜ ਇਕੱਠੇ ਹੋਏ ਹੋ। ਦੂਜਾ ਸਵਾਲ ਇਹ ਹੈ ਕਿ ਪੰਚਾਇਤੀ ਜ਼ਮੀਨ ਦੀ ਤਾਂ ਬੋਲੀ ਹੋਣੀ ਸੀ, ਜੇਕਰ ਪੰਚਾਇਤੀ ਜ਼ਮੀਨ ਛੁਡਾਈ ਜਾਂਦੀ ਹੈ ਤਾਂ ਕਹਿੰਦੇ ਪੰਚਾਇਤ ਦੇ ਜੋ ਫੰਡ ਹੁੰਦੇ ਉਹ 'ਚ ਵਾਧਾ ਹੁੰਦਾ। ਤੁਹਾਨੂੰ ਕੀ ਖਦਸ਼ਾ, ਤੁਸੀਂ ਕਿਉਂ ਇਕੱਠੇ ਹੋਏ ਹੋ?
ਸਾਨੂੰ ਦੇਖੋ ਜੀ ਇਹੀ ਖਦਸ਼ਾ ਆ ਕਿ ਅੱਜ ਜਿਹੜੀ ਆ ਬੋਲੀ ਦਾ ਟਾਈਮ ਰੱਖਿਆ ਗਿਆ ਸੀਗਾ ਪੰਚਾਇਤੀ ਪੈਲੀ ਦਾ, ਤੇ ਗਿਆਰਾਂ ਵਜੇ ਦਾ ਸਾਨੂੰ ਸੈਕਟਰੀ ਨੇ ਟਾਈਮ ਦਿੱਤਾ ਸੀਗਾ। ਅਸੀਂ ਜਿੰਨਾ ਐਸੀ ਭਾਈਚਾਰਾ ਸਾਰਾ ਅਸੀਂ ਇਸ ਕਰਕੇ ਬੋਲੀ ਦਾ ਕਰਕੇ ਇਕੱਠੇ ਹੋਏ ਸੀ, ਤੇ ਹੁਣ ਸਾਨੂੰ ਤਕਰੀਬਨ ਡੇਢ ਕੁ ਘੰਟਾ ਬੈਠਿਆਂ ਨੂੰ ਆਇਆਂ ਨੂੰ ਹੋ ਗਿਆ ਵਾ, ਉਹ ਨਹੀਂ ਆਏ। ਤੇ ਸਾਨੂੰ ਜਿਹੜਾ ਖਦਸ਼ਾ ਉਹ ਇਹੀ ਆ ਕਿ ਜਿਹੜਾ ਸਾਡੇ ਕੋਲ ਰਕਬਾ ਜਿਹੜਾ ਵਗਦਾ ਆ ਉਹਦੇ ਸਾਡੇ ਜਿਹੜੇ ਕੇਸ ਆ ਸਿਵਲ ਕੋਰਟ ਤੋਂ ਲੈ ਕੇ ਸੈਸ਼ਨ ਕੋਰਟ ਤੱਕ ਤੇ ਹਾਈ ਕੋਰਟ ਦੀ ਪਟੀਸ਼ਨ ਤੋਂ ਲੈ ਕੇ ਤੇ ਸਾਡਾ ਜਿਹੜਾ ਮਾਲ ਰਿਕਾਰਡ ਦੇ ਵਿੱਚ ਜਿਹੜਾ ਇੰਦਰਾਜ ਦਰਜ ਹੋਇਆ ਸੀ ਉਹਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਜਿਹੜਾ ਉਹ ਅਸੀਂ ਰਕਬਾ ਆਪਦਾ ਵਾਹ ਰਹੇ ਹਾਂ, ਅਸੀਂ ਆਪਣੀ ਫਸਲ ਬੀਜਦੇ ਹਾਂ। ਪਰ ਸਾਨੂੰ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਤੋਂ ਸਾਨੂੰ ਇਹ ਖਦਸ਼ਾ ਆ ਕਿ ਹੁਣ ਜਿਹੜਾ ਬੋਲੀਆਂ ਦਾ ਟਾਈਮ ਆ ਗਿਆ ਵਾ ਵੀ ਇਹ ਧੱਕੇ ਦੇ ਨਾਲ ਬੋਲੀਆਂ ਦਾ ਜਿਹੜਾ ਕੰਮ ਆ ਤੇ ਕਹਿ ਰਿਹਾ ਵੀ ਜੇ ਪੰਚਾਇਤੀ ਪੈਲੀ ਅਸੀਂ ਬੋਲੀ ਦੀ ਚਾੜਨੀ ਆ ਤੇ ਜਿਹੜੀ ਇਹਨਾਂ ਦੇ ਕੋਲ ਵਗਦੀ ਆ ਅਸੀਂ ਉਹਨੂੰ ਵੀ ਠੇਕੇ ਤੇ ਚੜਾਵਾਂਗੇ। ਜਦ ਕਿ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਮੰਨ ਲੈਂਦੇ ਪੰਚਾਇਤ ਆਪਣਾ ਹੱਕ ਜਤਾਉਂਦੀ ਆ, ਪੰਚਾਇਤ ਕਿਤਿਓਂ ਕੋਈ ਕੋਰਟ ਦਾ ਆਰਡਰ ਜਾਂ ਕਿਸੇ ਹੋਰ ਆਪਦਾ ਕੋਈ ਆਰਡਰ ਦਿਖਾਲ ਦੇਣ ਤਾਂ ਅਸੀਂ ਉਸ ਗੱਲ ਤੇ ਪਾਬੰਦ ਰਵਾਂਗੇ। ਇਸ ਟਾਈਮ ਜਿਹੜੇ ਸਾਡੇ ਕੋਲ ਕੋਰਟ ਦੇ ਹੱਕ ਆ ਸਾਨੂੰ ਦਿੱਤੇ ਹੋਏ ਵਾਹੁਣ ਦੇ ਬੀਜਣ ਦੇ, ਉਹ ਅਸੀਂ ਵਾਹ ਰਹੇ ਹਾਂ। ਤਾਂ ਅਸੀਂ ਇਹੀ ਪ੍ਰਸ਼ਾਸਨ ਦੇ ਅੱਗੇ ਉਮੀਦ ਔਰ ਫਰਿਆਦ ਕਰਦੇ ਹਾਂ ਕਿ ਇਸ ਗੱਲ ਨੂੰ ਜਿਹੜਾ ਮੁੱਖ ਰੱਖਦਿਆਂ ਹੋਇਆਂ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਦਾ ਧੱਕਾ ਨਾ ਹੋਵੇ।
ਵਿਭਾਗ ਦੇ ਨਾਲ ਕਿਸੇ ਕਰਮਚਾਰੀ ਦੇ ਨਾਲ ਹੁਣ ਤੱਕ ਤੁਹਾਡੀ ਗੱਲਬਾਤ ਕੋਈ ਹੋਈ ਹੋਵੇ?
ਜੀ, ਗੱਲਬਾਤ ਹਜੇ ਤੱਕ ਸਾਡੀ ਜਿਹੜੀ ਆ ਉਹ ਸੈਕਟਰੀ ਨਾਲ ਹੀ ਅੱਜ ਦੇ ਟਾਈਮ 'ਚ ਜਾਂ ਪਿਛਲੇ ਟਾਈਮ 'ਚ ਇੱਕ ਦੋ ਵਾਰੀ ਹੋਈ ਆ, ਚੱਲਦੀ ਸੀ ਵੀ ਬੋਲੀਆਂ ਦਾ ਟਾਈਮ ਰੱਖਣਾ ਆ, ਤੇ ਜਿਹੜੀ ਆ ਕੋਈ ਹੋਰ ਕੋਈ ਇਸ ਤੋਂ ਇਲਾਵਾ ਜਿਹੜੀ ਆ ਵੀ ਉਹ ਨਹੀਂ ਗੱਲ ਹੋਈ।
ਜੋ ਜ਼ਮੀਨ ਸੀਗੀ ਜੀ, ਇਸ 'ਚ ਜਿਹੜਾ ਕਿ ਕੋਰਟ ਕੇਸ ਚੱਲਦਾ ਸੀ, ਕੋਈ ਦਰਖਾਸਤਾਂ ਲਾਈਆਂ ਸੀ, ਉਸ ਬਾਰੇ ਇੱਕ ਵਾਰ ਪੂਰੇ ਵਿਸਤਾਰ ਦੇ ਨਾਲ ਦੱਸ ਦਿਓ।
ਇੱਦਾਂ ਜੀ, ਸਾਡਾ ਦੋ ਹਜ਼ਾਰ ਚਾਰ ਦੇ ਵਿੱਚ ਸਾਡਾ ਕੇਸ ਚੱਲਿਆ ਸੀ, ਅਸੀਂ ਦੋ ਹਜ਼ਾਰ ਨੱਬੇ ਤੋਂ ਕਾਬਜ਼ ਸੀਗੇ। ਚਾਰ ਦੇ ਵਿੱਚ ਜਾ ਕੇ ਮਸਲਾ ਬਣ ਗਿਆ ਮਸਲਾ ਬਣ ਗਿਆ ਇਸ ਤਰ੍ਹਾਂ, ਜਿਹੜੇ ਸਾਡੇ ਪਿੰਡ ਦੇ ਧਨਾੜ ਸ਼ਰਾਰਤੀ ਬੰਦੇ ਸੀਗੇ, ਉਹਨਾਂ ਨੇ ਕੁਝ ਸਿਆਸਤੀ ਲੋਕਾਂ ਨੇ ਸਾਨੂੰ ਆਪਸ ਵਿੱਚ ਭਾਈਚਾਰੇ ਨੂੰ ਸਾਨੂੰ ਤੋੜਿਆ ਵੀ ਆਪਦੇ ਤਰੀਕੇ ਦੇ ਨਾਲ, ਤੇ ਆਪਦਾ ਜਿਹੜਾ ਉਹਨਾਂ ਨੇ ਸਾਡੇ ਬੰਦਿਆਂ ਦੇ ਕੋਲੋਂ ਗਲਤ ਫਾਇਦਾ ਵੀ ਉਠਾਇਆ। ਸਾਡੇ ਹੀ ਆਪਣਾ ਬੰਦਾ ਹੀ ਭਾਈਚਾਰੇ ਦੇ ਵਿੱਚੋਂ ਸਤਪਾਲ, ਉਹਦੇ ਮੋਢੇ ਤੇ ਰੱਖ ਕੇ ਚਲਾਈ ਤੇ ਉਹਨੂੰ ਮੋਹਰੇ ਕਰਕੇ ਤੇ ਜਿਹੜਾ ਵਾ ਸਾਨੂੰ ਕੋਰਟਾਂ ਦੇ ਵਿੱਚ ਜਾਣਾ ਪਿਆ। ਪਰ ਚਾਰ ਦੇ ਵਿੱਚ ਜਦੋਂ ਕੇਸ ਕੀਤਾ, ਉਸ ਤੋਂ ਬਾਅਦ ਨੌਂ ਦੇ ਵਿੱਚ ਸਾਡੇ ਸਿਵਲ ਸੂਟ ਜਿਹੜਾ ਉਹ ਸਾਡੇ ਹੱਕ 'ਚ ਹੋ ਗਈ ਡਿਗਰੀ। ਫਿਰ ਸਾਡੀ ਵਿਰੋਧੀ ਪਾਰਟੀ ਨੇ ਜਾ ਕੇ ਸੈਸ਼ਨ ਕੋਰਟ ਦੇ ਵਿੱਚ ਜਿਹੜੀ ਆ ਅਪੀਲ ਪਾਈ ਆ। ਅਪੀਲ ਦੇ ਵਿੱਚ ਅਸੀਂ ਫਿਰ ਜਵਾਬ ਦਿੱਤਾ ਵਾ, ਉਥੋਂ ਜਿਹੜੀ ਸੈਸ਼ਨ ਕੋਰਟ 'ਚੋਂ ਵੀ ਸਾਡੇ ਅਪੀਲ ਜਿਹੜੀ ਉਹ ਹੱਕ 'ਚ ਹੋ ਗਈ ਸੀ।
ਦੇਖੋ, ਜੇਕਰ ਪ੍ਰਸ਼ਾਸਨ ਆ ਜਾਂਦਾ, ਉਹ ਜੋ ਪੰਚਾਇਤੀ ਜ਼ਮੀਨ ਆ ਉਸ ਦੀ ਬੋਲੀ ਹੁੰਦੀ ਹੈ, ਜੇਕਰ ਤੁਹਾਡੀ ਜ਼ਮੀਨ ਵੀ ਜੋ ਛੇ ਕਨਾਲਾਂ ਜਾਂ ਸੱਤ ਕਨਾਲਾਂ ਉਸ ਨੂੰ ਵਿੱਚ ਲੈ ਲਿਆ ਜਾਂਦਾ ਤਾਂ ਤੁਹਾਡਾ ਅਗਲਾ ਪ੍ਰੋਗਰਾਮ, ਤੁਹਾਡਾ ਕਦਮ ਕੀ ਹੋ ਸਕਦਾ ਹੈ?
ਦੇਖੋ ਜੀ, ਅਗਲਾ ਕਦਮ ਤੇ ਇਹੀ ਆ, ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੇ ਪੰਚਾਇਤ ਆਪਣਾ ਹੱਕ ਜਤਾਉਂਦੀ ਆ ਤੇ ਉਹ ਕਿਸੇ ਹੱਕ ਕੋਰਟ ਤੋਂ ਲੈ ਆਵੇ, ਅਸੀਂ ਉਸ ਹੱਕ ਤੇ ਪਾਬੰਦ ਰਵਾਂਗੇ। ਸਾਡੇ ਨਾਲ ਧੱਕਾ ਨਾ ਕੀਤਾ ਜਾਵੇ।
ਯਾਨੀ ਕਿ ਧੱਕਾ ਤੋੜ ਨਾ ਕੀਤਾ ਜਾਵੇ।
ਹਾਂ, ਧੱਕਾ ਨਾ ਕੀਤਾ ਜਾਵੇ।
ਤੁਸੀਂ ਪੰਚਾਇਤ
ਕਿਉਂਕਿ ਸਾਡੀ ਬੀਜੀ ਹੋਈ ਫਸਲ ਆ। ਸਾਨੂੰ ਪਿੰਡ ਦੇ ਵਿੱਚੋਂ ਕੁਝ ਬੰਦਿਆਂ ਕੋਲੋਂ ਸੁਣਨ ਨੂੰ ਇਹ ਵੀ ਮਿਲ ਰਿਹਾ ਵੀ ਕਈ ਬੰਦੇ ਕਹਿੰਦੇ ਆ ਵੀ ਫਸਲ ਤੇ ਜਿਹੜੀ ਆ ਆਪਾਂ ਬੀਜੀ ਹੋਈ ਵੀ ਵਾਹ ਸਕਦੇ ਆ, ਪਰ ਕਈਆਂ ਲੋਕਾਂ ਨੂੰ ਇਹਨਾਂ ਬਾਰੇ ਨਹੀਂ ਜਾਣਕਾਰੀ ਹੁੰਦੀ। ਉਹ ਸੁਣੀਆਂ ਸੁਣਾਈਆਂ ਗੱਲਾਂ ਦੇ ਮਗਰ ਲੱਗ ਕੇ ਆਪਦਾ ਵੀ ਨੁਕਸਾਨ ਕਰਾਉਂਦੇ ਆ ਔਰ ਦੂਸਰੇ ਬੰਦੇ ਦਾ ਵੀ ਨੁਕਸਾਨ ਕਰਾਉਂਦੇ ਆ।
ਤੁਹਾਡੇ ਨਾਲ ਪੰਚਾਇਤ ਮੈਂਬਰ ਵੀ ਹੈ ਇਹਨਾਂ ਤੋਂ ਪੁੱਛ ਲੈਂਦੇ ਆ ਬਈ ਜੋ ਤੁਸੀਂ ਤਕਰੀਬਨ ਗੱਲ ਸਾਰੀ ਸੁਣ ਲਈ ਹੈ, ਇਹਨਾਂ ਨੇ ਜੋ ਗੱਲ ਕਹੀ ਹੈ ਉਹ ਸੱਚ ਹੈ ਕਿ ਉਹਦੇ ਵਿੱਚ ਕੋਈ ਝੂਠ ਹੈ?
ਜੀ,
ਸੱਚੀ ਦਿਲ ਤੇ ਹੱਥ ਰੱਖ ਕੇ ਦੱਸੋ।
ਹਾਂਜੀ ਹਾਂਜੀ ਜੀ ਜੀ ਇਹ ਸਾਰਾ ਕੁਝ ਸੱਚ ਵਾ ਜੀ। ਸਾਡੇ ਦਾਦੇ ਹੁਣਾਂ ਦੇ ਟਾਈਮ ਤੋਂ ਇਹ ਇਹਨਾਂ ਕੋਲ ਹੀ ਇਹ ਵਾਹੀ ਕਰਦੇ ਸੀਗੇ, ਪਹਿਲਾਂ ਵੀ ਸਾਰੀ ਕਰਦੇ ਸੀਗੇ, ਤੇ ਜੋ ਵੀ ਕੋਰਟ ਵੱਲੋਂ ਵੀ ਸਾਰਾ ਕੁਝ ਇਹਨਾਂ ਦੇ ਹੱਕ ਵਿੱਚ ਬੋਲਿਆ ਗਿਆ ਵਾ। ਤੇ ਸਾਨੂੰ ਵੀ ਪੰਚਾਇਤ ਮੈਂਬਰ ਹੋਣ ਦੇ ਨਾਤੇ ਸਾਨੂੰ ਕੋਈ ਵੀ ਨਾਰਾਜ਼ਗੀ ਨਹੀਂ ਗੀ ਇਸ ਗੱਲ ਦੀ, ਤੇ ਜਿਹੜੀ ਇਹਨਾਂ ਦਾ ਹਿੱਸਾ ਵਾ ਉਹ ਇਹ ਵਾ- ਵਾਹੀ ਕਰਦੇ ਰਹਿਣ, ਤੇ ਜਿਹੜਾ ਪੰਚਾਇਤੀ ਆ ਉਹਦੀ ਬੋਲੀ ਕਰਾਈ ਜਾਵੇ। ਬਾਕੀ ਜਿਹੜੀ ਹੈ ਜਿਹੜੀ ਇਹਨਾਂ ਦੇ ਹਿੱਸੇ ਦੀ ਸੱਤ ਕਨਾਲ ਆ ਉਹ ਇਹ ਵਾਹੀ ਆ।
ਜੇਕਰ ਤੇ ਇੱਧਰ ਬਾਈ ਜੀ, ਜੋ ਇਹਨਾਂ ਨੇ ਬੋਲਿਆ ਤਕਰੀਬਨ ਲੱਗਦਾ ਕੁਛ ਸੱਚਾਈ ਹੈ ਕਿ ਝੂਠ ਹੀ ਬੋਲ ਰਹੇ ਜੀ?
ਬਿਲਕੁਲ ਸੱਚ ਹੈ ਜੀ।
ਸੱਚੇ ਨਾਲ ਖੜੇ ਹੋ ਤੁਸੀਂ?
ਬਿਲਕੁਲ ਨਾਲ ਖੜੇ।
ਤਾਂ ਪਿੰਡ ਸੀਹੋਵਾਲ ਦੀਆਂ ਤਸਵੀਰਾਂ ਨੇ, ਕੁਝ ਨੌਜਵਾਨ ਇਕੱਠੇ ਹੋਏ ਆ, ਮੈਂਬਰ ਪੰਚਾਇਤ ਇਕੱਠੇ ਹੋਏ ਆ, ਜੋ ਇਹਨਾਂ ਨੇ ਦੱਸੀ, ਕਹਿੰਦੇ ਕਿ ਸੱਚਾਈ ਹੈ, ਪਰ ਅਸਲ ਸੱਚਾਈ ਕੀ ਹੈ ਉਹ ਤਾਂ ਹੁਣ ਇਹ ਪਿੰਡ ਲੋ ਦੇ ਜੋ ਵਾਸੀ ਨੇ ਜੋ ਇਹਨਾਂ ਨੇ ਦੱਸਿਆ ਉਹ ਜਾਣਦੇ ਨੇ ਜਾਂ ਫਿਰ ਇਹਨਾਂ ਤੇ ਹੈ ਸਾਰੀ ਗੱਲਬਾਤ। ਪਰ ਅਗਲਾ ਪ੍ਰੋਗਰਾਮ ਕੀ ਹੋਊਗਾ, ਕੀ ਇਹਨਾਂ ਕੋਲ ਜ਼ਮੀਨ ਛੁਡਵਾਈ ਜਾਊਗੀ, ਕੀ ਪ੍ਰਸ਼ਾਸਨ ਵਿਭਾਗ ਹੈ ਕਿ ਕੋਈ ਕਾਰਵਾਈ ਕਰਦਾ, ਹਰ ਇੱਕ ਮੁੱਦੇ ਤੇ ਨਜ਼ਰ ਬਣੀ ਰਹੂਗੀ। ਅਗਲੀ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗੇ, ਦੇਖਦੇ ਰਹੋ ਐਨਐਨਆਰ ਨਿਊਜ਼। ਤਾਂ ਪਿੰਡ ਦੇ ਸੀਓਵਾਲ ਦੇ ਸਰਪੰਚ ਮੇਰੇ ਨਾਲ ਮੌਜੂਦ ਆ। ਵੀਰ ਜੀ, ਪਿੰਡ ਦੀ ਕੁਝ ਲੋਕਾਂ ਦਾ ਕਹਿਣਾ ਕਿ ਪੰਚਾਇਤੀ ਜ਼ਮੀਨ ਆ ਸੱਤ ਕਨਾਲਾਂ ਜੋ ਹੈ, ਕੁਝ ਲੋਕਾਂ ਦਾ ਕਿ ਨਹੀਂ ਪੰਚਾਇਤੀ ਜ਼ਮੀਨ ਆ, ਤੁਹਾਡਾ ਇਸ ਪੱਖ ਕੀ ਕੀ ਰਾਏ ਹੈ?
ਇਹਦੇ ਵਿੱਚ ਦੇਖੋ ਜੀ, ਜਿਹੜੀ ਪੰਚਾਇਤੀ ਜ਼ਮੀਨ ਦਾ ਰੌਲਾ ਆ ਨਾ ਸਾਡੇ ਸੱਤ ਕਨਾਲਾਂ ਦਾ, ਉਹ ਪੰਚਾਇਤ ਵਿਭਾਗ ਆਊਗੀ, ਉਹਨਾਂ ਦੇ ਅਕੋਰਡਿੰਗ ਹੀ ਹੋਊਗਾ। ਜੋ ਕਹਿਣਗੇ ਆਪਾਂ ਉਹਦੇ ਨਾਲ, ਜਿਹੜਾ ਵੀ ਜੋ ਵੀ ਕਹਿਣਗੇ ਆਪਾਂ ਉਹਦੇ ਨਾਲ ਸਹਿਮਤ ਆ, ਜੋ ਵੀ ਪੰਚਾਇਤ ਵਿਭਾਗ ਕਹੂਗੀ।